ਉਹਨਾਂ ਦੇ ਤਾਂ ਲਵੇ ਜਾ ਕੇ ਆਪਾਂ ਨੂੰ ਵਧੀਆ ਕੰਮ ਬਣਿਆ। ਜੇ ਆਪਣਾ ਹੀ ਚੱਲੀ ਜਾਵੇ ਤਾਂ ਠੀਕ ਰਹੂ ਸੱਚੇ ਪਾਤਸ਼ਾਹ ਦੀ ਮਿਹਰ ਨਾਲ। ਤੇ ਇਧਰੋਂ ਨਵਾਂ ਚੇਲਾ ਰੱਖਿਆ, ਉਹਨੂੰ ਵੀ ਦੇਖਦੇ ਆ ਜਾ ਕੇ ਕੀ ਰੰਗ ਭਾਗ ਲਾਉਂਦਾ। ਓਏ, ਕੈ ਵਾਰੀ ਤੈਨੂੰ ਕਿਹਾ ਤੂੰ ਮਾੜਾ ਮੋਟਾ ਸਾਫ਼ ਸਫਾਈ ਨਹੀਂ ਰੱਖਦਾ ਕੋਈ ਹੋਰ ਨਹੀਂ ਕਰਦਾ। ਲੱਗ ਪਤਾ ਨਹੀਂ ਲੱਗ ਮੈਂ ਇੱਥੇ ਲੱਗ ਰਿਹਾ ਸਾਰਾ ਦਿਨ।
ਕਰਦਾ ਉਸਤਾਦ, ਕਰਦਾ ਕਰਦਾ ਉਸਤਾਦ, ਕਰ ਰਿਹਾ, ਕਰ ਰਿਹਾ ਉਸਤਾਦ, ਕਰ ਰਿਹਾ, ਕਰਦਾ ਕਰਦਾ ਉਸਤਾਦ, ਕਰਦਾ।
ਸਿੱਖੀ ਨਾ ਤੂੰ ਕੰਮ ਤੋਂ ਮਾੜਾ ਮੋਟਾ ਕਰ ਸਫਾਈ ਚੰਗੀ ਤਰ੍ਹਾਂ। ਕਿਹੜੀ ਗੱਲ ਐ ਜਿਹਾ ਸਿੱਖੀ ਨਾ ਤੂੰ ਕੰਮ ਮੁੜ ਕੇ।
ਸਾਰਾ ਦਿਨ ਸਾਫ ਸਫਾਈ ਕਰਵਾਈ ਜਾਂਦਾ, ਕੰਮ ਸਿਖਾਊ ਪਤਾ ਨਹੀਂ ਨਾ ਕਿਤੇ ਸੁਣਦਾ ਤਾਂ ਨਹੀਂ ਹੈਗਾ ਡੰਗਰ ਹਲਵਾਈ।
ਜੇ ਆਪਣਾ ਆਹ ਚੇਲਾ ਵਾਲ ਕਾ ਕੰਮ ਸਿੱਖ ਜੇ ਉਹ ਤਾਂ ਵਧੀਆ ਰੰਗ ਲੱਗ ਜਾਣਾ। 25 ਦੀ ਆਪਣੀ ਬੁੱਕ ਪਈ ਆ ਲਾੜ ਮਜਾਰੇ ਦੀ, 26 ਦੀ ਆ ਸਾਦੀ ਹਰੀ ਦੀ, 27 ਦੀ ਕੌਰੀਆਂ ਦੀ ਆ, 28 ਨੂੰ ਆਪਣਾ ਟੱਡੇ ਕੇ ਭੋਗ ਆ, ਉੱਥੇ ਜਮੀ ਰੰਗ ਲੱਗੂਗਾ। ਪੂਰੇ ਭਾਂਡਿਆਂ ਟਾਂਡਿਆਂ ਦਾ ਪੂਰਾ ਪ੍ਰੋਗਰਾਮ। ਬਾਕੀ ਆਹ ਮਹੀਨੇ ਦਾ ਆਪਣਾ ਐ ਚੱਲ ਜੂ, ਅਗਲੇ ਮਹੀਨੇ ਇੱਕ ਭੋਗ ਨਾਲ ਆਪਾਂ ਇੱਕ ਭੋਗ ਫਰੀ ਕਰ ਦਾਂਗੇ, ਫੇਰ ਰੰਗ ਭਾਗ ਆਪਣੇ ਜਮੀ ਵਧੀਆ ਲੱਗ ਜਾਣਗੇ, ਮਿਹਰ ਕਰੂਗਾ ਰੱਬ। ਆਹ ਕਿਹਦਾ ਆ ਗਿਆ ਹੁਣ ਫੋਨ? ਹਾਂਜੀ, ਹੈਲੋ, ਕੌਣ ਹੈ? ਬਿੱਲੇ ਮਾਰਾਂਗੇ। ਅੱਛਾ ਅੱਛਾ ਅੱਛਾ, ਕੀ ਪ੍ਰੋਗਰਾਮ ਹੋ ਗਿਆ? ਕੋਈ ਵਿਆਹ ਸ਼ਾਦੀ ਆ ਕਿ ਮਰ ਗਿਆ ਤਾਂ? ਅੱਛਾ ਅੱਛਾ, ਵਿਆਹ ਸ਼ਾਦੀ ਆ, ਸੁੱਖ ਨਾਲ ਫਿਰ ਤਾਂ ਰੰਗ ਭਾਗ ਲੱਗ ਗਏ। ਅੱਛਾ, ਸਮਾਨ ਲਿਖਿਆ ਹੋਣਾ ਹੋਣਾ। ਅੱਛਾ ਅੱਛਾ, ਘਰੇ ਰਹੋ ਫਿਰ, ਆਉਣੇ ਅਸੀਂ। ਉਹ ਗੰਡਿਆ।
ਹਾਂ ਬਾਬਾ।
ਬਾਬਾ ਤੈਨੂੰ ਕੀ ਨਹੀਂ ਕਿਹਾ? ਉਸਤਾਦ ਕਹਿਣਾ ਸਿੱਖ।
ਬਾਬਾ ਜੀ ਤਾਂ
ਓਏ ਉਸਤਾਦ ਕਹਿਣਾ ਸਿੱਖ ਲਿਆ ਕਰ, ਹਰ ਵੇਲੇ ਬਾਬਾ ਕਹਿੰਦਾ ਨਾ।
ਉਸਤਾਦ, ਉਸਤਾਦ ਜੀ ਦਾ ਕਹਿਣਾ ਜੀ ਲਾਲ ਕਰਦੀ ਦੇਖੋ।
ਲਾਲ ਤਾਂ ਹੁਣ ਇੱਕ ਦੋ ਹੋਰ ਲੱਗਣਗੇ। ਚੱਲ ਆਪਾਂ ਨੂੰ ਸਾਈ ਆਈ ਹੈ, ਸਮਾਨ ਚੱਕ ਆਪਣਾ, ਆਪਾਂ ਸਮਾਨ ਲੈ ਕੇ ਜਾਈਏ।
ਹਾਂਜੀ ਹਾਂਜੀ, ਚਲੋ ਚਲੋ ਜੀ, ਚਲੋ ਚਲੋ ਜੀ ਉਸਤਾਦ ਜੀ।
ਚੱਲ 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 ਚੱਲ, ਮਾੜਾ ਮੋਟਾ ਪਿੱਛੇ ਵੜ ਜਾਏਗਾ, ਤੈਨੂੰ ਇਹ ਨਹੀਂ ਪਤਾ ਉਸਤਾਦ ਬਣ ਹੁੰਦਾ ਗਾ।
ਉਹ ਕੀ ਹੋ ਗਿਆ? ਲਓ ਜੀ, ਲਓ ਜੀ ਉਸਤਾਦ ਜੀ, ਆਇਓ ਜੀ, ਆਜੋ ਜੀ, ਆਜੋ ਉਸਤਾਦ ਜੀ, ਆਜੋ।
ਤੂੰ ਤਾਂ ਮੇਰਾ ਵੀ ਉੱਪਰੋਂ ਚੜਿਆ ਫਿਰਦਾ। ਹਾਂ ਚੇਲਿਆ, ਆਪਣਾ ਮੋਟਰਸਾਈਕਲ ਕਿੱਥੇ ਆ?
ਹਾਂਜੀ, ਆਓ ਖੜਾ ਜੀ, ਆਜੋ ਜੀ, ਆਜੋ।
ਫੇਰ ਉਹੀ ਕਹਿੰਦਾ ਸਮਾਨ ਤੇਰਾ ਬਾਪ ਲਿਆਊ।
ਕੀ ਹੋ ਉਹ ਲਿਆਉਣਾ ਚੱਕ ਕੇ ਉਸਤਾਦ ਜੀ, ਲਿਆਉਣਾ ਜੀ, ਲਿਆਉਣਾ।
ਲਿਆ ਚੱਕ। ਹੋਰ ਕੋਈ ਸਮਾਨ ਤਾਂ ਨਹੀਂ ਰਹਿ ਗਿਆ? ਰੱਬ ਤੇਰਾ ਭਲਾ ਕਰੇ। ਚਲੋ ਉੱਤੇ ਕਰ ਲਾਂਗੇ ਚੱਲ।
ਚਲੋ ਜੀ ਉਸਤਾਦ ਜੀ,
ਐਂ ਕਰੀਂ, ਚੁਸਤ ਰਹੀਂ।
ਆਹ ਫੜੋ ਜੀ ਉਸਤਾਦ ਜੀ।
ਤੈਨੂੰ ਅਕਲ ਨਹੀਂ ਦਿੱਤੀ ਕਿਸੇ ਨੇ?
ਕੀ ਹੋ ਗਿਆ ਜੀ ਉਸਤਾਦ ਜੀ?
ਹਰੇਕ ਚੀਜ਼ ਤੂੰ ਮੂਹਰੇ ਰਹਿਣਾ।
ਚੰਗਾ ਚਲੋ ਜੀ ਉਸਤਾਦ ਜੀ, ਚਲੋ।
ਆ ਫੜਨ ਵਾਲੇ ਸਮਾਨ, ਹਰੇਕ ਚੀਜ਼ ਦੇਖ ਲੈ, ਉਹੀ ਗੱਲ ਮੂਹਰੇ ਦਾ ਮੂਹਰੇ।
ਲਿਆਓ ਜੀ, ਲਿਆਓ, ਮੈਨੂੰ ਫੜਾ ਦੇ। ਉਹ ਮੈਂ ਕਿਹਾ ਚੱਲ ਮੈਂ ਚਲਾ ਲੈਣਾ ਉਸਤਾਦ ਜੀ, ਤੁਹਾਡੀ ਉਮਰ ਜ਼ਿਆਦਾ ਹੋ ਰਹੀ ਹੈ ਤੁਹਾਡੀ ਜੀ।
ਤੈਨੂੰ ਚਲਾਉਣਾ ਆਉਂਦਾ? ਤੈਨੂੰ ਘਰ ਪਤਾ ਕਿੱਥੇ ਆ? ਉਮਰ ਜ਼ਿਆਦੇ ਹੋ ਰਹੀ ਹੈ ਨਾ, ਮੈਨੂੰ ਸਾਰਾ ਆਉਂਦਾ ਹਲੇ ਕੁਛ।
ਚਲੋ ਜੀ, ਚਲੋ ਚਲੋ ਜੀ, ਚਲੋ ਚਲੋ ਜੀ ਉਸਤਾਦ ਜੀ।
ਬਹਿ ਜਾ ਸਮਾਰ ਕੇ, ਕੋਈ ਮਾੜੀ ਮੋਟੀ ਚੁਸਤੀ ਰੱਖਿਆ ਕਰ।
ਹਾਂਜੀ ਹਾਂਜੀ, ਚਲੋ ਜੀ। ਕੋਈ ਨਾ ਜੀ, ਚੁਸਤੀ ਰੱਖੂਗਾ ਉੱਥੇ, ਪੂਰੀ ਚੁਸਤੀ ਦਿਖਾਊਂਗਾ ਜੀ।
ਸਾਰਾ ਦਿਨ ਤੇਰਾ, ਸਾਰਾ ਦਿਨ ਡੰਗਰਾਂ ਪੂਰਾ ਸ਼ਹਿਰ।
ਮਾੜਾ ਮੋਟਾ ਸਾਰੇ ਪਾਸੇ ਨਿਗਾਹ ਰੱਖੀ ਹੋਈ ਹੈ।
ਠੀਕ ਹੈ ਜੀ ਉਸਤਾਦ ਜੀ, ਮੈਂ ਲਿਖੀ ਚੱਲੂਗਾ ਜੀ ਸਮਾਨ ਸਾਰਾ। ਜਿਹੜਾ ਬੋਲੀ ਚੱਲੂਗਾ, ਲਿਖੀ ਚੱਲੂਗਾ।
ਸਮਾਨ ਥੋੜਾ ਜਿਹਾ ਵੱਧ ਲਿਖਾਵਾਂਗੇ।
ਹਾਂ, ਠੀਕ ਹੈ ਜੀ।
ਸਾਮੀ ਮੋਟੀ ਹੈ।
ਆਹੀ ਘਰ ਆ ਜੀ ਉਸਤਾਦ ਜੀ, ਆਹੀ ਘਰ।
ਹਾਂ, ਹਾਂ, ਘਰ, ਹਾਂ।
ਆਹੀ ਘਰ ਆ ਜੀ ਉਸਤਾਦ ਜੀ, ਆਹ।
ਅੱਛਾ, ਅੱਛਾ, ਕੋਈ ਨਹੀਂ, ਕੋਈ ਨਹੀਂ। ਬਾਹਲੀ ਨਾ ਕਰ।
ਆ ਜਾਓ ਜੀ ਉਸਤਾਦ ਜੀ।
ਇਹ ਘਰ?
ਹਾਂ, ਆਹੀ ਘਰ ਆ ਜੀ।
ਤੈਨੂੰ ਕਈ ਵਾਰੀ ਕਿਹਾ ਕਰ, ਮੈਂ ਪਿੱਛੇ ਖੜਿਆ ਕਰ।
ਚਲੋ ਕੋਈ ਨਹੀਂ ਉਸਤਾਦ ਜੀ, ਤੁਸੀਂ ਚਲੋ ਜੀ ਚਲੋ, ਮੈਂ ਤਾਂ ਖਿਲਾਉਂਦੀ ਤੀ ਉਸਤਾਦ ਜੀ।
ਮਾੜੀ ਮੋਟੀ ਗੱਲ ਕਰਨੀ ਸਿੱਖ ਲਿਆ ਕਰ। ਖਿਲਾਉਣਾ ਨਹੀਂ, ਮਾੜਾ ਮੋਟਾ ਕੋਈ ਪਿਆਰ ਨਾਲ ਗੱਲ ਕਰੀ ਦੀ।
ਆ ਗਏ ਹਲਵਾਈ ਸਾਹਿਬ।
ਹਾਂ ਜੀ ਭੋਲਾ ਸਿੰਘ ਜੀ।
ਆਓ ਜੀ, ਆਓ।
ਕਰੀਓ।
ਹਾਂ ਜੀ, ਕਰੀਏ, ਹੋ ਠੀਕ ਠਾਕ ਜੀ?
ਹਾਂ, ਚੜ੍ਹਦੀ ਕਲਾ ਜੀ।
ਆਓ ਜੀ, ਬੈਠੋ ਜੀ।
ਚੱਲਦੇ ਜੀ, ਬੈਠੋ।
ਆਓ ਜੀ, ਬੈਠੋ ਜੀ ਹਲਵਾਈ ਸਾਹਿਬ।
ਆਓ ਨਹੀਂ, ਬੈਠਣੇ।
ਆਓ।
ਹੋਰ ਠੀਕ ਹੋ?
ਹਾਂ, ਠੀਕ ਹੈ ਜੀ, ਵਧੀਆ।
ਓ ਮੂਰਖ।
ਕੀ ਹੋ ਗਿਆ?
ਪਿੱਛੇ ਬੈਠਿਆ ਕਰ।
ਲਓ ਜੀ।
ਮੈਂ ਤੈਨੂੰ ਕਈ ਵਾਰੀ ਸਮਝਾਤਾ।
ਬੈਠੋ ਜੀ, ਬੈਠੋ।
ਕੋਈ ਮਾੜੀ ਮੋਟੀ ਗੱਲ ਕਰਨੀ ਸਿੱਖ ਲਿਆ।
ਹਾਂ, ਲਓ ਜੀ।
ਹਰ ਵੇਲੇ ਤੂੰ ਮੂਹਰੇ ਬਹਿਣਾ।
ਉਹ ਗਲਤੀ ਹੋ ਗਈ ਜੀ, ਤੁਸੀਂ ਬੈਠੋ।
ਗਲਤੀਆਂ ਤੇਰੀਆਂ ਕਿੰਨੇ ਕੁ ਚਿਰ ਸੁਧਾਰ ਕੀ ਸੀ?
ਨਾ ਬਾਈ ਜੀ, ਕੋਈ ਨਹੀਂ।
ਸਮਝ ਲਿਆ ਕਰ, ਜਿਹੜਾ ਬੰਦਾ ਤੇਰਾ ਸਮਝਾ ਸਕਦਾ। ਇਹ ਆਪਣੇ ਚੇਲਾ ਰੱਖਿਆ। ਠੀਕ ਹੈ, ਮੈਂ ਚੇਲੇ ਦਾ ਵੀ ਬਾਪ ਬਣਿਆ ਦਾ। ਕਿਉਂ? ਮੈਂ ਕਈ ਵਾਰੀ ਦੇਖ ਲਿਆ, ਹਰ ਵੇਲੇ ਮੂਹਰੇ ਜਾਂਦਾ। ਅੱਛਾ। ਮੂਹਰੇ ਜਾਂਦਾ। ਮੈਂ ਇਹਨੂੰ ਕਈ ਵਾਰੀ ਸਮਝਾ ਲਿਆ। ਠੀਕ ਹੈ। ਵੀ ਭਾਈ ਕੋਈ ਉਸਤਾਦ ਯਾਰ, ਉਹਦੀ ਚੇਲੇ ਦੀ ਗੱਲਬਾਤ ਹੁੰਦੀ ਹੈ।
ਠੀਕ ਹੈ। ਪਰ ਨਾ, ਮੈਂ ਕਰ ਦੂੰ ਕੰਮ, ਸਾਰੇ ਕੰਮ ਕਰ ਦਿੰਦਾ ਮੈਂ।
ਉਹ ਕੰਮ ਤਾਂ ਤੂੰ ਕਰ ਦੇਗਾ।
ਉਹ ਉਸਤਾਦ ਤੂੰ ਤਾਂ ਮੈਨੂੰ ਕਹੀ ਜਾਂਦਾ।
ਕੈ ਥਾਵੇਂ ਜਾ ਕੇ ਆਇਆ ਪਹਿਲਾਂ ਤੂੰ?
ਉਹ ਮੈਂ ਤਾਂ ਚਾਰ ਵਿਆਹ ਲਾਏ ਆ।
ਮੈਨੂੰ ਤਾਂ ਤੇਰਾ ਕੋਈ ਲੱਗਦਾ ਨਹੀਂ। ਉਹ ਬੈਠਣ ਖੜਨ ਦਾ ਤਾਂ ਤੈਨੂੰ ਪਤਾ ਨਹੀਂ ਲੱਗਦਾ।
ਜਦੋਂ ਪ੍ਰੋਗਰਾਮ ਹੋਇਆ ਉਦੋਂ ਦੇਖਿਓ ਤੁਸੀਂ।
ਮੈਨੂੰ ਤਾਂ ਰੰਗ ਢੰਗ, ਚੱਲ ਐਤਕੀਂ ਪਤਾ ਲੱਗ ਜੂ ਤੇਰਾ।
ਠੀਕ ਆ ਜੀ, ਠੀਕ ਆ।
ਪਤਾ ਲੱਗ ਜੂ, ਮੈਂ ਚਾਰ ਵਿਆਹ ਕਹਿੰਦਾ ਲੱਗ। ਹੁਣ ਤੂੰ ਕਹਿਣਾ ਤਾਂ ਤੂੰ ਆਇਆ ਵੀ ਮੈਂ ਚਾਰ ਥਾਵੇਂ ਲਾਇਆ।
ਹਾਂਜੀ।
ਕਹਿਣਾ ਤਾਂ ਤੂੰ ਆਇਆ ਮੈਂ ਚਾਰ ਥਾਵੇਂ ਆਇਆ।
ਤੁਸੀਂ ਦੇਖਿਓ ਉਸਤਾਦ ਜੀ, ਆਹ ਵਿਆਹ ਦੇਖਿਓ ਤੁਸੀਂ।
ਉਹ ਇਹਨਾਂ ਨੂੰ ਤਾਂ ਮਾਂ ਨੂੰ ਥੱਲੇ ਧਰ ਲਾ।
ਉਹ ਗਲਤੀ ਹੋ ਗਈ ਉਸਤਾਦ ਜੀ, ਆ ਲਓ।
ਗਲਤੀ ਫਿਰ ਮਾਰਾਂ ਨੂੰ ਵੀ ਕੰਮ ਤੇ ਜਾ।
ਗਲਤੀ ਹੋ ਗਈ ਉਸਤਾਦ, ਕੋਈ ਨਾ, ਲੈ ਉਰੇ ਧਰ ਲੈਂਦੇ ਆਂਗੇ।
ਹਰੇਕ ਚੀਜ਼ ਮੇਜ਼ ਦੇ ਉੱਪਰ ਧਰਦਾ।
ਨਾ ਜੀ, ਦਾ ਹੁਣ ਨਹੀਂ ਕਰਦਾ ਇਹ ਕੰਮ।
ਚੰਗਾ ਲੈ। ਲੈ, ਆ ਲਿਖ ਸਮਾਨ।
ਲਿਆ ਜੀ, ਲਿਆ।
ਦਾ ਪਤਾ ਲੱਗ ਜੂ।
ਲਿਆ, ਮੈਨੂੰ ਫੜਾ, ਮੈਂ ਲਿਖ ਦਿੰਦਾ ਗਾ।
ਚੰਗੀ ਤਰ੍ਹਾਂ ਲਿਖੀਂ।
ਚੰਗੀ ਤਰ੍ਹਾਂ ਲਿਖੂੰਗਾ ਜੀ।
ਹਾਂ, ਕੋਈ ਸਮਝ ਨਾ ਆਵੇ।
ਸਾਰਾ ਕੁਝ ਚੰਗੀ ਤਰ੍ਹਾਂ ਕਰੂੰਗਾ ਜੀ।
ਹਾਂ, ਹਾਂ ਜੀ, ਦੱਸੋ ਸਰਦਾਰ ਜੀ।
ਆਪਣਾ 1000 ਬੰਦੇ ਦਾ ਇਕੱਠ ਹੋਊਗਾ ਜੀ।
1000 ਬੰਦਾ?
ਹਾਂ ਜੀ।
ਅੱਛਾ, ਲਿਖ ਵੀ 1000 ਬੰਦੇ ਦਾ ਪ੍ਰੋਗਰਾਮ ਹੈ ਇਹਨਾਂ ਦਾ।
ਉਸਤਾਦ ਜੀ, 1000 ਬੰਦਾ ਗਾ, ਬੁੜੀਆਂ ਵੀ ਹੋਣਗੀਆਂ ਨਾਲ, 2000 ਨਾ ਕਰ ਦਈਏ?
ਕਿਉਂ ਜੀ, ਬੁੜੀਆਂ ਨਾਲੇ ਦੇ ਘੱਟ ਨੇ।
ਨਾਲੇ ਹੋਣਗੇ
ਜਵਾਕ ਵੀ ਹੋਣਗੇ ਜੀ,
ਜਵਾਕ ਬੱਚੇ। ਜੱਲੇ ਵੀ ਹੋਣੇ।
ਉਹ ਲਾ ਕੇ 1200 ਲਾ ਲਓ।
ਫਿਰ ਤੂੰ 1200 ਦਾ ਕਹਿਆ ਹੈ, 1000 ਦਾ ਇਹੀ ਤਾਂ ਗੱਲ ਹੈ, ਫਿਰ ਕੱਲ੍ਹ ਨੂੰ ਤੁਸੀਂ ਹਲਵਾਈ ਨੂੰ ਦੋਸ਼ ਦਿੰਦੇ ਹੋ।
1200 ਦਾ ਕਰੋ। ਨਹੀਂ, ਠੀਕ ਹੈ ਜੀ, 200 ਅਸੀਂ ਨੇ ਵੱਧੇ ਦੱਸਤਾ।
ਹਾਂ, 1200 ਲਿਖ ਮੁੰਡਿਆ।
ਉਸਤਾਦ ਜੀ, 1500 ਨਾ ਕਰ ਦਈਏ?
1500 ਕਿਵੇਂ ਕਰ ਦੇਣਾ?
ਉਹ ਵੱਧ ਜਾਂਦੇ ਨੇਗੇ।
ਚੱਲ ਐਂ ਕਰ, 12 ਦਾ 1400 ਕਰ ਦੇ।
1400 ਕਰ ਦਿੰਦੇ ਆ।
ਹਾਂ, ਉਹ ਸਮਾਨ ਵੱਧੇ ਲਿਖਣ ਦਾ ਫਾਇਦਾ ਹੁੰਦਾ।
ਜੀ, ਹਾਂ।
ਕਿ ਇਹ ਜੱਟ ਹੁੰਦੇ ਨੇ।
ਹੋਰ ਫਿਰ ਆਪਾਂ ਨੂੰ ਔਖਾ ਹੋ ਜਾਂਦਾ ਬਾਅਦ ਚ ਜੀ।
ਇਹ ਕੱਲ੍ਹ ਨੂੰ ਪੈਸਿਆਂ ਵੇਲੇ ਅਗਲਾ ਕਹਿੰਦਾ, ਤੁਹਾਡਾ ਤਾਂ ਸਮਾਨ ਮੁੱਕ ਗਿਆ।
ਸਹੀ ਗੱਲ ਆ ਜੀ।
ਹਾਂ।
ਨਾਲੇ ਬਾਕੀ ਆਪਣੇ ਕੰਮ ਆ ਜੂ ਬਾਅਦ ਚ।
ਹਾਂ, ਮਾੜਾ ਹੌਲੀ ਬੋਲੀਂ ਨਾ।
ਹਲਵਾਈ ਸਾਹਿਬ, ਗਲ ਚ ਕੀ ਪਾ ਰੱਖਿਆ?
ਇਹ ਤੈਨੂੰ ਪਤਾ ਨਹੀਂ, ਇਹ ਡਾਕਟਰ ਸਾਹਿਬਾਂ ਕੋਲੇ ਹੁੰਦਾ, ਕੋਈ ਆਪਣਾ ਬੀਪੀ ਵੱਧ ਜੇ, ਠੀਕ ਹੈ। ਤੇ ਉਹ ਸਾਨੂੰ ਪਤਾ ਲੱਗਦਾ।
ਅੱਛਾ ਜੀ।
ਜਦੋਂ ਕਦੋਂ ਅਸੀਂ ਸਮਾਨ ਲਿਖਾਉਣੇ ਆ, ਉਦੋਂ ਕਈ ਵੀ ਮੇਰੇ ਵੀਰਾਂ ਦਾ ਬੀਪੀ ਥੱਲੇ ਉੱਪਰ ਹੋ ਜਾਂਦਾ।
ਠੀਕ ਹੈ ਜੀ। ਅੱਛਾ ਜੀ।
ਹਾਂ, ਕਿਉਂ ਨਵਾਂ ਨਵਾਂ ਵਿਆਹ ਹੁੰਦਾ ਅਗਲੇ ਦਾ, ਘਰ ਹੁੰਦਾ।
ਹਾਂ ਜੀ, ਹਾਂ। ਹਾਂ ਜੀ।
ਹਿਸਾਬ ਹੁੰਦਾ ਨਹੀਂ।
ਹਾਂ ਜੀ।
ਜਦੋਂ ਅਸੀਂ ਸਮਾਨ ਲਿਖਾਉਣੇ ਆ, ਠੀਕ। ਤੇਰੇ ਵਰਗੇ ਦਾ ਉੱਪਰ ਥਾਂ ਥੱਲੇ ਐਂ ਹੀ ਰਹਿ ਜਾਂਦਾ।
ਹਾਂ ਜੀ।
ਫਿਰ ਅਸੀਂ ਨਾਲ ਦੀ ਨਾਲ ਅਗਲੇ ਨੂੰ ਐਂ ਚੈੱਕ ਕਰਕੇ, ਠੀਕ ਹੈ। ਨਾਲ ਦੀ ਨਾਲ ਮੈਂ ਦਵਾਈ ਵੀ ਦੇ ਦੇਣਾ।
ਠੀਕ ਹੈ, ਇਹ ਤਾਂ ਬਹੁਤ ਵਧੀਆ ਕੰਮ ਹੈ ਜੀ।
ਹਾਂ।
ਬਹੁਤ ਸੋਚ ਤਕੜੀ ਹੈ ਜੀ।
ਹਾਂ। ਚੇਲਿਆ।
ਹਾਂਜੀ ਉਸਤਾਦ ਜੀ।
ਐਂ ਕਰ।
ਹਾਂਜੀ।
ਪੰਜ ਬੋਰੀਆਂ ਗੁੜ ਦੀਆਂ ਲਿਖ ਲਾ, ਪੀਲੀ ਵਾਲੇ ਦੀਆਂ।
ਅੱਛਾ ਜੀ।
ਹਾਂ।
ਉਸਤਾਦ ਜੀ, ਇੱਕ ਨੱਦੀ ਆਪਣੀ ਵੀ ਕਰ ਲਿਓ।
ਇੱਕ ਤੂੰ ਐਂ ਕਰ।
ਹਾਂਜੀ।
ਫਿਰ ਛੀ ਕਰ ਲਾ।
ਛੀ ਕਰ ਲੈਣੇ ਆ ਜੀ, ਛੀ ਬੋਰੀਆਂ ਗੁੜ ਦੀਆਂ ਜੀ।
ਹਾਂ, ਛੀ ਬੋਰੀਆਂ ਗੁੜ ਦੀਆਂ।
ਇਹ ਕਾਹਦੇ ਵਾਸਤੇ ਜੀ?
ਤੁਸੀਂ ਘਬਰਾਓ ਨਾ।
ਹਾਂ ਜੀ।
ਇਹ ਸਾਨੂੰ ਪਤਾ ਹੀ ਕੰਮ ਦਾ।
ਫਿਰ ਵੀ ਚੱਲ ਦੱਸੋ ਤਾਂ ਸਹੀ ਜੀ।
ਇਹ ਕੱਲ੍ਹ ਨੂੰ ਜਦੋਂ ਆਪਣੇ ਵਿਆਹ ਤੋਂ ਪਹਿਲਾਂ ਹੀ ਆਪਾਂ ਦਾਰੂ ਦੀ ਤਾਂ ਜੱਟਾਂ ਦੀ ਲੋੜ ਪੈਂਦੀ ਹੈ।
ਅੱਛਾ ਜੀ। ਹਾਂ ਜੀ ਹਾਂ, ਪੈਂਦੀ ਹੈ, ਬੜਾ ਯਾਦ ਕਰਾਇਆ ਤੁਸੀਂ ਨੇ ਜੀ।
ਹਾਂ, ਉਹਦੇ ਵਿੱਚ ਆਪਾਂ ਦਾਰੂ ਬਣਾ ਲਾਂਗੇ।
ਠੀਕ ਹੈ ਜੀ, ਇਹ ਬਹੁਤ ਵਧੀਆ ਕੰਮ ਆ ਜੀ।
ਹਾਂ, ਸਮਝਿਆ ਕਰ ਮੇਰੀ ਗੱਲ ਨੂੰ।
ਸਮਝ ਗਿਆ ਜੀ, ਤੁਸੀਂ ਗੱਲ ਜਿਹੜੀ ਕਰ ਰਹੇ ਹੋ ਬਹੁਤ ਵਧੀਆ ਕਰ ਰਹੇ ਹੋ, ਫਾਇਦੇ ਦੀ ਕਰਿਓ ਬਈ।
ਸਾਡਾ ਰੋਜ਼ ਦਾ ਕੰਮ ਆ।
ਠੀਕ ਹੈ ਜੀ।
ਭੋਲਾ ਸਿੰਘ, ਰੋਜ਼ ਦਾ।
ਠੀਕ ਹੈ ਜੀ।
ਤਾਂ ਹੀ ਕਹਿੰਦੇ ਅਸੀਂ ਇਹ, ਤਾਂ ਹੀ ਕਹਿੰਦੇ ਕਈਆਂ ਨੂੰ ਇਹ ਗੱਲ ਪਤਾ ਨਹੀਂ ਲੱਗਦਾ।
ਠੀਕ ਹੈ ਜੀ, ਨਾ ਇਹ ਤਾਂ ਬਹੁਤ ਵਧੀਆ, ਮੇਰਾ ਫਾਇਦੇ ਵਾਲੀ ਕੰਮ ਕਰਿਆ।
ਹਾਂ, ਆ ਲਿਖ ਵੀ ਛੀ ਬੋਰੀ।
ਲਿਖਤੀਆਂ ਜੀ, ਛੀ ਬੋਰੀਆਂ ਜੀ।
ਹਾਂਜੀ।
ਹਾਂਜੀ ਉਸਤਾਦ ਜੀ।
ਇਹਦੇ ਵਿੱਚ 15 ਥੈਲੀਆਂ ਆਪਣੀਆਂ ਨੂਣ ਦੀਆਂ ਕਰ ਲਾ।
ਉਸਤਾਦ ਜੀ, 20 ਨਾ ਕਰ ਦਈਏ ਜੀ?
ਉਹ 20 ਕਰ ਲਾ, 20।
ਉਹ ਜਲੇਬੀਆਂ ਚ ਨਹੀਂ ਪਾਵਾਂਗੇ ਜੀ।
ਦੁਰ ਫਿੱਟੇ ਮੂੰਹ ਤੇਰੇ, ਮਾਰਾਂ ਚਪੇੜ।
ਹਾਂਜੀ ਉਸਤਾਦ ਜੀ।
ਜਲੇਬੀਆਂ ਚ ਨੂਣ ਪੈਂਦਾ?
ਉਹ ਉਸਤਾਦ ਜੀ, ਕੋਈ ਸ਼ੂਗਰ ਦਾ ਮਰੀਜ਼ ਹੁੰਦਾਗਾ, ਉਹਦੇ ਵਾਸਤੇ ਕਹਿਣਾਗਾ ਜੀ।
ਹਾਂ, ਥੋੜੇ ਜਿਹੇ ਪਾ ਦੋ, ਕੋਈ ਨਹੀਂ, ਚੱਲ ਕਰ ਦੋ ਥੋੜੀਆਂ ਜਿਹੀਆਂ।
ਚੱਲ ਪਾ ਲਾ ਫਿਰ।
20 ਕਰ ਦੇਣਾ ਜੀ।
ਹਾਂ, 20 ਕਰ ਲਾ।
ਠੀਕ ਹੈ ਜੀ, 20 ਕਰਤੇ ਜੀ।
ਹਾਂ ਜੀ ਹਲਵਾਈ ਸਾਹਿਬ।
ਹਾਂਜੀ।
ਜਿੰਨੀਆਂ ਆਪਣੀਆਂ ਸਬਜ਼ੀਆਂ ਤੇ ਪਿਆਜ਼, ਆਲੂ, ਉਹ ਸਾਰਾ ਕੁਝ ਹੁਣ ਤੇਰੀ ਲਿਖਤ ਕਰ ਦਿਓ ਜੀ ਸਾਰੇ।
ਉਹ ਤਾਂ ਸਾਰਾ ਕਰ ਦਾਂਗੇ। ਤੂੰ ਐਂ ਕਰ ਬਈ।
ਹਾਂਜੀ ਉਸਤਾਦ ਜੀ।
25 ਕੁ ਬੋਰੀਆਂ ਤੇਰੀਆਂ ਬਹੁਤ ਨੇ ਆਲੂਆਂ ਦੀਆਂ?
ਬਹੁਤ ਨੇ 25 ਦੇ।
ਲੈ ਜੀ, 25 ਬੋਰੀਆਂ ਆਲੂਆਂ ਦੀਆਂ ਲਿਖ ਲਾ।
ਲਓ ਜੀ, 25 ਬੋਰੀਆਂ ਆਲੂਆਂ ਨੇ। ਪਿਆਜ਼ ਦੀਆਂ ਕਿੰਨੀਆਂ ਕਰਦਾ ਜੀ?
ਪਿਆਜ਼ ਦੀਆਂ ਦੱਸੂ ਜੀ।
ਪਿਆਜ਼ ਦਾ ਹਲਵਾਈ ਸਾਹਿਬ ਤੁਹਾਨੂੰ ਪਤਾ ਜਿੰਨੀਆਂ ਕਹੋਗੇ।
ਚੱਲ 25 ਦੀ ਤੂੰ ਪਿਆਜ਼ ਦੀਆਂ ਕਰ ਲਾ।
25 ਦੀ ਕਰ।
ਆਪਣਾ ਰੋਜ਼ ਦਾ ਤਾਂ ਕੰਮ ਆ।
ਉਸਤਾਦ ਜੀ, ਆਪਣੇ ਕੰਮ ਆ ਜੂਗੀ ਨਾਲੇ।
ਉਹ ਚੱਲ ਦੋ ਵੱਧ ਲਿਖ ਲਿਆ ਕਰ, ਇਹ ਗੱਲ ਤੂੰ ਉਹ ਨਾ ਕਰਿਆ।
ਬਸ ਠੀਕ ਹੈ।
ਹਾਂ।
ਉਸਤਾਦ ਜੀ।
ਪਕੌੜਿਆਂ ਪਕੌੜਿਆਂ ਦੇ ਵਿੱਚ ਸਾਰਾ ਕੰਮ ਆ ਜਾਂਦਾ, ਆਲੂ, ਨਾਲੇ ਗੋਭੀ ਦਾ।
ਗੋਭੀ ਵੀ, ਪਾਲਕ ਵੀ, ਪਾਲਕ ਦੇ ਪਕੌੜੇ ਬਣਨਗੇ।
ਹਾਂ, ਐਂ ਕਰ।
ਹਾਂਜੀ ਉਸਤਾਦ ਜੀ।
25 ਕੁਇੰਟਲ ਗੋਭੀ ਕਰ ਲਾ।
25 ਕੁਇੰਟਲ ਕਰਦਾ ਜੀ?
25 ਕੁਇੰਟਲ।
ਉਸਤਾਦ ਜੀ, 30 ਨਾ ਕਰਦਾ ਜੀ?
30 ਕਰ ਲਾ।
30 ਕਰ ਦਿੰਦੇ ਆ ਜੀ। ਹਾਂ। ਵੱਧੇ ਚਾਹੀਦਾ ਜੀ ਸਮਾਨ ਮਾੜਾ ਮੋਟਾ।
ਕੋਈ ਨਾ, ਵੱਧ ਕਰ ਲਾ। ਨਾਲ ਐਂ ਕਰ, ਪਾਲਕ ਦਾ।
ਪਾਲਕ ਲਿਖ ਦਿਓ ਜੀ, 10-20 ਕਿਲੋ ਪਾਲਕ ਕਰੋ।
ਨਾ, 10-20 ਕਿਲੋ ਨਾ ਸਰਦਾ ਭੋਲਾ ਸਿਆਂ।
ਯਾਰ ਦੇਖ ਕੇ ਕਰੋ ਜੀ।
ਇਕੱਠ ਦਾ ਕੰਮ ਆ।
ਬਹੁਤ ਮਹਿੰਗਾ ਹੁੰਦਾ ਜੀ, ਹੁਣ ਰੁੱਤ ਨਹੀਂ ਹੈਗੀ।
ਨਹੀਂ, ਨਹੀਂ, ਇਹ ਤਾਂ ਵਿਆਹ ਨਿੱਤ ਨਹੀਂ ਆਉਂਦੇ।
ਕੁਇੰਟਲ ਤੱਕ ਲੱਗੂਗਾ ਜੀ, ਕੁਇੰਟਲ ਤੱਕ।
ਕੁਇੰਟਲ ਕਰ ਲਾ ਪੂਰਾ।
ਕੁਇੰਟਲ ਕਰ ਦੇਣਾ ਪੂਰਾ।
ਹਾਂ, ਦੇਗੀ ਮਿਰਚ ਸਾਰਾ ਸਮਾਨ ਉਹ ਅੱਡ ਲਿਖ ਲਈ।
ਦੇਗੀ ਮਿਰਚ ਅੱਡ ਕਰ ਦੇਣਾ ਜੀ।
ਹਾਂ।
ਲਾਲ ਟਮਾਟਰ ਲਿਖੋ ਜੀ, ਲਾਲ ਟਮਾਟਰ।
ਲਾਲ ਟਮਾਟਰ ਦਾ ਚਿੰਤਾ ਨਾ ਕਰ।
ਅੱਛਾ।
ਇਹ ਤਾਂ ਸਾਡਾ ਸਮਾਨ ਆ ਸਬਜ਼ੀ ਭਾਜੀ ਦਾ ਲਿਖਿਆਉਣਾ।
ਅੱਛਾ।
ਇੱਥੋਂ ਤਾਂ ਅਸੀਂ ਐਂ ਪੁੱਛਣਾ ਵੀ ਭਾਈ ਕਿੰਨੇ ਕੁ ਦਾ ਆਪਣਾ ਐਸਟੀਮੇਟ ਆ, ਬੋਰੀਆਂ ਤਾਂ ਅਸੀਂ ਲਿਖਾਉਣੀਆਂ ਨੇ।
ਠੀਕ ਹੈ ਜੀ।
ਵੀ ਲਾਲ ਟਮਾਟਰ, ਹਰੀ ਮਿਰਚ, ਸਾਰਾ ਕੁਝ।
ਹਾਂ।
ਇਹਨੂੰ ਆਪੇ ਲਿਖਿਆ ਦੇ, ਇਹਦੀ ਚਿੰਤਾ ਨਾ ਕਰ।
ਮੌਕੇ ਤੇ ਨਾ ਘਟ ਜਾਣੀ ਬਸ, ਤੁਹਾਡੀ ਜ਼ਿੰਮੇਵਾਰੀ ਹੈ।
ਨਾ, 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 ਨਾ।
ਹਾਂ ਜੀ, ਹਾਂ।
ਘਟਣ ਘੁਟਣ ਵਾਲੀ ਤਾਂ ਤੂੰ ਗੱਲ ਹੀ ਛੱਡ ਦੇ।
ਠੀਕ ਹੈ ਜੀ।
ਆਡੇ ਕੋਈ ਅੱਜ ਦਾ ਨਵਾਂ ਕੰਮ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਮਸ਼ਹੂਰ ਆਪਣਾ।
ਨਾ ਮਸ਼ਹੂਰ ਆ, ਫਿਰ ਤਾਂ ਹੀ ਤੁਹਾਨੂੰ ਬੁਲਾਇਆ ਜੀ।
ਹਾਂ।
ਨਹੀਂ ਆਪਾਂ ਕਾਹਨੂੰ ਬੁਲਾਉਂਦੇ ਤੇ।
ਕਿਉਂ? ਚੇਲਿਆ।
ਹਾਂਜੀ ਉਸਤਾਦ ਜੀ।
10 ਕਿਲੋ ਕੱਪੜੇ ਧੋਣ ਵਾਲੀ ਸਾਬਣ ਕਰ ਲਾ।
ਕਰ ਲੈਣਾ ਜੀ ਉਸਤਾਦ ਜੀ, 10 ਕਿਲੋ ਸਾਬਣ ਜੀ।
ਇਹ ਸਾਬਣ ਕਾਹਦੇ ਵਾਸਤੇ ਲਿਖਿਆ ਹਲਵਾਈ ਸਾਹਿਬ?
ਉਹ ਭੋਲੇ ਬੰਦੇ, ਤੈਂ ਕੰਮ ਕਰੇ ਨਹੀਂ। ਇਹ ਜਦੋਂ ਕੋਈ ਰਿਸ਼ਤੇਦਾਰ ਆ ਗਏ, ਸਾਬਣ ਤਾਂ ਲੈ ਤੇਥੋਂ ਮੰਗ ਲਿਆ ਕੱਪੜੇ ਧੋਣ ਵਾਸਤੇ, ਫਿਰ ਤੂੰ ਬਣੇ ਤੇ ਭੱਜੇਗਾ ਮੌਕੇ ਤੇ।
ਅੱਛਾ ਜੀ। ਹਾਂ, ਗੱਲ ਠੀਕ ਹੈ ਜੀ।
ਅਸੀਂ ਸਾਰਾ ਸਮਾਨ ਪਹਿਲਾਂ ਲਿਖਾਉਂਦੇ ਹੁੰਦੇ ਹਾਂ।
ਠੀਕ ਹੈ ਜੀ।
ਵੀ ਵਿਆਹ ਵਾਲੇ ਨੂੰ ਕੋਈ ਦਿੱਕਤ ਨਾ ਪਵੇ।
ਠੀਕ ਹੈ ਜੀ।
ਹਾਂ, ਬਸ ਤੂੰ ਚੁੱਪ ਕਰ ਰਹਿ, ਤੈਨੂੰ ਕਿਸੇ ਚੀਜ਼ ਦੀ ਚਿੰਤਾ ਛੱਡ ਦੇ ਮੇਰੇ ਸਿਰ।
ਚਲੋ ਠੀਕ ਹੈ ਜੀ।
ਹਾਂ, ਕੋਈ ਲਾਂਭਾ ਨਹੀਂ ਆਊਗਾ।
ਅੱਛਾ।
ਸੋਨੇ ਵਰਗਾ ਕੰਮ ਹੋਊ ਤੇਰਾ।
ਠੀਕ ਹੈ ਜੀ।
ਹਾਂ, ਲਿਖਤਾ ਚੇਲੇ?
ਹਾਂਜੀ, ਲਿਖਤੇ ਆ ਜੀ।
ਠੀਕ ਆ। ਤੂੰ ਐਂ ਕਰ।
ਹਾਂਜੀ ਉਸਤਾਦ ਜੀ।
10 ਕੁ ਲੀਟਰ ਪੈਟਰੋਲ ਕਰ ਲਾ।
10 ਲੀਟਰ ਪੈਟਰੋਲ ਜੀ?
ਹਾਂ।
ਲਓ ਜੀ, ਪੈਟਰੋਲ ਕਰ ਦਿੰਦੇ ਆਂਗੇ।
ਇਹ ਵੀ ਕਰ।
ਇਹ ਪੈਟਰੋਲ ਵੀ ਤੁਸੀਂ ਲਿਖੀ ਜਾਂਦੇ ਜੀ, ਤਾਂ ਡਬਲ ਦੀ ਲੋੜ ਪਊਗੀ।
ਇਹਦੇ ਵਿੱਚ ਤੈਨੂੰ ਬੋਲੀ ਗੱਲ ਤੂੰ ਫੇਰ ਕਰ ਗਿਆ। ਹੁਣ ਸਾਡਾ ਮੋਟਰਸਾਈਕਲ ਹੀ ਆਊਗਾ।
ਹਾਂ ਜੀ, ਆਊਗਾ ਜੀ।
ਹੋਰ ਹੀ ਆਊਗਾ। ਜੇ ਕਿਸੇ ਰਿਸ਼ਤੇਦਾਰ ਨੇ ਤੇਥੋਂ ਪੈਟਰੋਲ ਮੰਗ ਲਿਆ ਤਾਂ ਫਿਰ ਉਹਦੀ ਭੱਜੇਗਾ ਲੜ ਮੇਰੇ। ਅਗਲੇ ਨੂੰ ਪਊਆ ਪਾ ਕੇ ਉਹਦੀ ਦੇ ਦੇ ਵੀ ਲੈ ਭਾਈ।
ਇਹ ਤਾਂ ਫਿਰ ਬਹੁਤ ਖਰਚ ਉੱਠ ਖੜੂ ਮੈਨੂੰ ਤਾਂ ਜੀ।
ਖਰਚ ਹੈ?
ਮੈਂ ਤਾਂ ਖਰਚੇ ਬਹੁਤ ਉੱਠ ਖੜੂਗਾ ਜੀ।
ਦੇਖਾਂ ਤੇਰਾ ਬੀਪੀ।
ਭੋਲਾ ਸਿਆਂ।
ਹਾਂ ਜੀ।
ਇਹ ਮੈਂ ਤਾਂ ਹੀ ਰੱਖਿਆ।
ਹਾਂ ਜੀ।
ਹਲੇ ਤਾਂ ਸਮਾਨ ਅੱਧ ਦਾ ਨਹੀਂ ਲਿਖਿਆ। BP ਤੇਰਾ ਪਹਿਲੀ 200 ਤੇ ਜਾ ਰਿਹਾ।
ਦਿਲ ਮੇਰਾ ਤਾਂ ਊਂ ਕਰਨ ਲੱਗ ਗਿਆ ਜੀ।
ਕਰੂ ਨਹੀਂ, ਹਲੇ ਤਾਂ ਸਮਾਨ ਵਿਆਹ ਕਰਨੇ ਸੁਖਾਲੇ ਨਹੀਂ।
ਲਿਸਟ ਪੂਰੀ ਭਰਨੀ ਹੈ ਜੀ।
ਵਿਆਹ ਸੁਖਾਲੇ ਨਹੀਂ ਕਰਨੇ।
ਇਹ ਤਾਂ ਬਹੁਤ ਖਰਚਾ ਹੋ ਗਿਆ ਜੀ।
ਹਾਂ, ਕਰਨਾ ਹੀ ਜੱਟ ਦਾ।
ਫੇਰ ਹੁਣ ਕੀ ਬਣੂਗਾ ਜੀ?
ਇੱਕ ਗੱਲ ਇਹ ਵੀ ਭੋਲਾ ਸਿਆਂ।
ਹਾਂ ਜੀ, ਦੱਸੋ ਜੀ।
ਆਪਣੇ ਜਿਹੜੇ ਬਹਿਰਿਆਂ ਬੂਰਿਆਂ ਦਾ ਕਿਵੇਂ ਕਰਨਾ?
ਬਹਿਰੇ ਤਾਂ ਕਰੋ ਜੀ ਫਿਰ।
ਅੱਛਾ।
ਹਾਂ ਜੀ, ਹਾਂ।
ਤੂੰ ਐਂ ਕਰ ਚੇਲੇ, 60 ਕੁ ਬਹਿਰੇ ਕਰ ਲੈ ਆਪਣੇ।
ਜੀ। 60 ਵੱਧ ਨਾ ਕਰ ਦੀਏ ਜੀ?
ਚੱਲ 70 ਕਰ ਲਾ।
ਕਰ ਦਿੰਦੇ ਆ ਜੀ, 70 ਵੱਧੇ ਠੀਕ ਰਹਿੰਦਾ ਜੀ।
ਹਾਂ ਜੀ, ਕਿੰਨਾ ਹਲਵਾਈ ਸਾਹਿਬ, ਇਹ ਸਾਰਾ ਦਾ ਬਹਿਰਿਆਂ ਦਾ ਕਿੰਨਾ ਖਰਚਾ ਆ ਜੂਗਾ ਜੀ?
ਬਹਿਰਿਆਂ ਦਾ ਤਾਂ ਤੇਰੇ 500 ਰੁਪਏ ਦਿਹਾੜੀ ਹੁੰਦੀ ਹੈ।
ਅੱਛਾ ਜੀ।
ਯਾਨੀ ਕਿ ਤੂੰ ਐਂ ਪੁੱਛ ਵੀ ਟੋਟਲ ਸਮਾਨ ਕਿੰਨਾ ਕੁ ਲੱਗ ਜੂ।
ਅੱਛਾ, ਸਾਰੀ ਦੱਸ ਦਿਓ ਕੁੱਲ ਮਿਲਾ ਕੇ ਫਿਰ।
ਸਾਰਾ ਊਂ ਤਾਂ ਬਾਹਲਾ ਸਮਾਨ ਬਣਦਾ ਹੈ ਤੇਰਾ।
ਅੱਛਾ ਜੀ।
ਹਾਂ, ਊਂ ਜ਼ਿਆਦੇ ਵੀ ਨਾ ਸਮਝ, 5 ਕੁ ਲੱਖ ਰੁਪਏ ਦਾ ਬਣੂਗਾ ਤੇਰਾ ਹਲਵਾਈ ਦੇ।
ਅੱਛਾ ਜੀ, ਜ਼ਿਆਦਾ ਨਹੀਂ ਹੋ ਗਿਆ ਜੀ ਇਹ?
ਜ਼ਿਆਦੇ ਨਹੀਂ ਹੈਗਾ।
ਅੱਛਾ ਜੀ।
ਬਾਕੀ ਤੂੰ 30-30 ਲੱਖ, 40-40 ਲੱਖ ਵਿਆਹ ਤੇ ਲੱਗਦਾ।
ਹਾਂ ਜੀ।
ਹੋਰ ਤੇਰੀ ਮਰਜ਼ੀ ਆ, 5 ਲਾਈਂ, 10 ਲਾਈਂ, 5-7 ਲੱਖ ਨਾਲ ਤੇਰਾ ਆਹ ਪ੍ਰੋਗਰਾਮ ਸਾਡੇ ਵਾਲਾ ਸਿਰੇ ਲੱਗ।
ਐਨ ਸਾਰਾ ਸਰ ਜੂ ਵਧੀਆ ਜੀ।
ਐਨ ਖੁੱਲਾ ਸਰੂ।
ਚਲੋ, ਫਿਰ ਤਾਂ ਠੀਕ ਹੈ ਜੀ।
ਹਾਂ।
ਠੀਕ ਹੈ। ਹਾਂ ਜੀ, ਸਾਈ ਸੂਈ ਦਾ ਕਿਵੇਂ ਕਰੀਏ ਫਿਰ?
ਸਾਈ ਤੂੰ ਦੇ ਦੇਈਂ 50,000 ਰੁਪਈਆ, ਕੋਈ ਬਾਹਲਾ ਤੇਥੋਂ ਮੰਗਦੇ, ਬਾਕੀ ਫੇਰ ਕਰ ਲਾਂਗੇ ਨਿਉਂਦੇ ਨੂੰਦੇ ਵੇਲੇ।
ਠੀਕ ਹੈ ਜੀ, ਮੈਂ ਲਿਆ ਕੇ ਦਿੰਦਾ ਫਿਰ ਸਾਈ।
ਆ ਮੇਰਾ ਫੋਨ ਆ ਗਿਆ।
ਲਿਆ ਦਿਓ ਜੀ, ਲਿਆ ਦਿਓ।
ਮੈਂ ਮਾੜਾ ਜਿਹਾ ਗੱਲ ਕਰ ਲਾਂ ਦੁਕਾਨ ਤੇ। ਚੇਲਿਆ, ਸਾਰਾ ਸਮਾਨ ਚੱਕ ਲਈਂ ਆਪਣਾ।
ਹਾਂ, ਠੀਕ ਆ ਜੀ, ਮੈਂ ਫੜ ਲਿਆ ਸਾਈ ਜੀ।
ਹਾਂ।
ਆ ਗਿਆ ਬਸ, ਸਾਈ ਫੜ ਕੇ ਆ ਗਿਆ। ਲੈ ਜੀ, ਸਾਈ ਫੜ ਕੇ।
ਆ ਲੈ ਵੀ ਸਾਈ ਦੇਵਾਂ ਤੈਨੂੰ।
ਉਹ ਕੀ ਹੋ ਗਿਆ ਉਸਤਾਦ?
ਐਂ ਕਿਹੜਾ ਕਰਦੇ ਪਿਆਰ ਨਾਲ, ਹੈਂ?
ਉਹ ਬੜੇ ਮਰਵਾਤਾ ਸਾਡਾ।
ਕੀ ਹੋ ਗਿਆ?
ਤੂੰ ਭੱਜ ਲੈ, ਇਹਦਾ ਸਾਈ ਮਹਿੰਗੀ ਪਈ ਆਪਾਂ ਨੂੰ। ਭੱਜ ਲੈ, ਭੱਜ ਲੈ।
ਕੀ ਹੋ ਗਿਆ? ਕਿੱਥੇ ਕੁ ਭੱਜ ਗਏ ਉਹ? ਹੈਂ? ਦੇਵਾਂ ਤੈਨੂੰ 5 ਲੱਖ, ਖੜ ਜੋ, ਖੜ ਜੋ, ਖੜ। ਲੰਘ ਗਏ, ਹੁਣ ਨਹੀਂ ਦੀਂਹਦੇ ਕਿ ਤੇਰੇ ਲਵੇ ਲਾਉਣੇ।